ਰਾਜ ਤਖਤ ਦੀਅਨ ਗੁਰ ਰਾਮਦਾਸ।
ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਸੇ ਜੰਤ ਪਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ, ਜਿਨ ਗੁਰੂ ਜਣਿਆ ਮਾਏ।
ਰਾਜ ਜੋਗ ਤਖਤ ਦੀਅਨ ਗੁਰ ਰਾਮਦਾਸ।
ਸੋਢੀ ਸੁਲਤਾਨ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਗੁਰਗੱਦੀ ਦਿਵਸ ਦੀਆਂ ਆਪ ਸਰਬੱਤ ਸੰਗਤਾਂ ਨੂੰ ਕੋਟਾਨ ਕੋਟ ਮੁਬਾਰਕਾਂ।
ਰਾਜ ਜੋਗ ਤਖਤ ਦੀਅਨ ਗੁਰ ਰਾਮਦਾਸ।
ਜਦੋਂ ਅਸੀਂ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਦੇ ਮੁਬਾਰਕ ਜੀਵਨ ਦੇ ਵਿੱਚੋਂ ਕੁਝ ਇਤਿਹਾਸਕ ਤੱਥ ਇਕੱਤਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਸਾਨੂੰ ਸਮਝ ਪੈਂਦੀ ਹੈ ਕਿ ਚੂਨਾ ਮੰਡੀ ਲਾਹੌਰ ਦੇ ਵਸਨੀਕ ਬਾਬਾ ਹਰਦਾਸ ਜੀ ਦੇ ਗ੍ਰਹਿ ਵਿਖੇ ਸਨਮਾਨਯੋਗ ਮਾਤਾ ਦਇਆ ਕੌਰ ਜੀ ਦੀ ਕੁੱਖ ਤੋਂ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਪੱਚੀ ਅੱਸੂ ਸੰਮਤ ਪੰਦਰਾਂ ਸੌ ਇਕਾਨਵੇਂ ਦੇ ਮੁਤਾਬਕ ਸੰਨ ਪੰਦਰਾਂ ਸੌ ਚੌਂਤੀ ਦੇ ਵਿੱਚ ਪ੍ਰਕਾਸ਼ ਹੋਇਆ ਸੀ।
ਰਾਜ ਜੋਗ ਤਖਤ ਦੀਅਨ ਗੁਰ ਰਾਮਦਾਸ। ਰਾਜ ਜੋਗ ਤਖਤ ਦੀਅਨ ਗੁਰ ਰਾਮਦਾਸ। ਗੁਰ ਰਾਮਦਾਸ ਗੁਰ ਰਾਮਦਾਸ। ਗੁਰ ਰਾਮਦਾਸ ਗੁਰ ਰਾਮਦਾਸ ਗੁਰ ਰਾਮਦਾਸ ਗੁਰ ਰਾਮਦਾਸ।
ਅਜੇ ਮਸਾਂ ਆਜੂ ਇਹਨਾਂ ਦੀ ਦੋ ਕੁ ਸਾਲ ਦੀ ਸੀ ਜਦੋਂ ਮਾਤਾ ਜੀ ਚਲਾਣਾ ਕਰ ਗਏ
ਰਾਜ ਜੋਗ ਤਖਤ ਦੀਅਨ ਗੁਰ ਰਾਮਦਾਸ।
ਔਰ ਸੱਤ ਕੁ ਸਾਲ ਦੀ ਉਮਰ ਸੀ ਜਦੋਂ ਬਾਪ ਹਰਦਾਸ ਜੀ ਵੀ ਪ੍ਰਭੂ ਪੁਰ ਪਿਆਨਾ ਕਰ ਗਏ।
ਰਾਜ ਜੋਗ ਤਖਤ ਦੀਅਨ ਗੁਰ ਰਾਮਦਾਸ।
ਸੋ ਇਹ ਸਥਿਤੀ ਜਿਹੜੀ ਸੀ ਇੱਕ ਬੜੀ ਦੁਖਦਾਇਕ ਸੀ, ਕਿਉਂਕਿ ਵਾਹਿਗੁਰੂ ਕਿਰਪਾ ਕਰੇ ਕਿਸੇ ਦੇ ਨਾਲ ਇਸ ਤਰ੍ਹਾਂ ਨਾ ਹੋਵੇ, ਕਿਉਂਕਿ ਜਿਨ੍ਹਾਂ ਨੇ ਇਸ ਦੁੱਖ ਨੂੰ ਹੰਢਾਇਆ ਹੁੰਦਾ, ਇਸ ਦਰਦ ਨੂੰ ਉਹ ਚੰਗੀ ਤਰ੍ਹਾਂ ਮਹਿਸੂਸ ਕਰ ਸਕਦੇ ਨੇ। ਸੋ ਇਸ ਸਥਿਤੀ ਦੇ ਵਿੱਚ ਇਹ ਨਹੀਂ ਕਿ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਾਚੇ ਤਾਏ ਜਾਂ ਚਾਚੀਆਂ ਤਾਈਆਂ ਆਦਿ ਨਹੀਂ ਸਨ, ਸਭ ਕੁਛ, ਪਰੰਤੂ ਇਤਿਹਾਸ ਗਵਾਹੀ ਭਰਦਾ ਹੈ ਕਿ ਜਦੋਂ ਗੁਰੂ ਰਾਮਦਾਸ ਜੀ ਦੀ ਨਾਨੀ ਮਾਂ ਬਾਸਰ ਕੇ ਗਿੱਲਾਂ ਤੋਂ ਚੱਲ ਕੇ ਜਾਂਦੇ ਨੇ ਲਾਹੌਰ ਤੇ ਇਸ ਨੰਨੇ ਜਿਹੇ ਦੋਹਤਰੇ ਦੇ ਸਿਰ ਦੇ ਉੱਪਰ ਪਿਆਰ ਦਿੰਦੇ ਨੇ, ਆਪਣੇ ਦਿਮਾਗ ਦੇ ਸਾਰੇ ਕਿਰਿਆ ਕਰਮ ਤੋਂ ਬਾਅਦ ਜਦੋਂ ਤੁਰਨ ਲੱਗਦੇ ਨੇ ਤੇ ਕਿਸੇ ਵੀ ਚਾਚੇ ਤਾਏ ਜਾਂ ਚਾਚੀ ਤਾਈ ਆਦਿ ਦੇ ਵੱਲੋਂ ਇਹ ਨਹੀਂ ਕਿਹਾ ਜਾਂਦਾ, ਮਾਂ ਜਿਹੋ ਜਿਹਾ ਰੁੱਖਾ ਸੁੱਖਾ ਸਾਡੇ ਬੱਚੇ ਖਾਣਗੇ ਉਹੋ ਜਿਹਾ ਅਸੀਂ ਇਸ ਰਾਮਦਾਸ ਨੂੰ ਵੀ ਦੇਵਾਂਗੇ।
ਨਾਨਕ ਚੰਦ ਜਗਤ ਭਇਓ ਅਨੰਦ, ਕਾਰਨ ਮਾਨੁਖ ਜਨ ਕੀਓ ਪਰਗਾਸ। ਪ੍ਰਥਮੇ ਨਾਨਕ ਜੰਗ ਜਗਤ ਭਇਓ ਅਨੰਦ, ਕਾਰਨ ਮਾਨੁਖ ਜਨ ਕੀਓ ਪਰਗਾਸ, ਕੀਓ ਪਰਗਾਸ, ਕੀਓ ਪਰਗਾਸ।
ਅਸੀਂ ਇਹਦੇ ਮਾਂ ਪਿਓ ਵਰਗਾ ਪਿਆਰ ਤੇ ਨਹੀਂ ਦੇ ਸਕਦੇ, ਪਰ ਅਸੀਂ ਆਪਣਾ ਇੱਕ ਫਰਜ਼ ਸਮਝਦਿਆਂ ਹੋਏ ਜਿੰਨਾ ਵੀ ਹੋ ਸਕਿਆ ਅਸੀਂ ਇਹਨਾਂ ਦੀ ਪਰਵਰਿਸ਼ ਵੱਲ ਧਿਆਨ ਦੇਵਾਂਗੇ, ਪਰ ਕਿਸੇ ਦੇ ਮੂੰਹ ਤੋਂ ਇਹ ਬੋਲ ਨਾ ਨਿਕਲੇ।
ਰਾਜ ਜੋਗ ਤਖਤ ਦੀਅਨ ਗੁਰ ਰਾਮਦਾਸ। ਰਾਜ ਜੋਗ ਤਖਤ ਦੀਅਨ ਗੁਰ ਰਾਮਦਾਸ।
ਨਾਨੀ ਮਾਂ ਆਪਣੇ ਦੋਹਤਰੇ ਨੂੰ ਉਂਗਲੀ ਲਾ ਕੇ ਤੁਰ ਪਈ।
ਰਾਜ ਜੋਗ ਤਖਤ ਦੀਅਨ ਗੁਰ ਰਾਮਦਾਸ।
ਬਹੁਤ ਸਾਰੇ ਐਸੇ ਕੜਵੇ ਬੋਲ ਜਿਨ੍ਹਾਂ ਦੀ ਆਵਾਜ਼ ਕੰਨਾਂ ਦੇ ਵਿੱਚ ਗੂੰਜਦੀ ਸੀ, ਜਿਨ੍ਹਾਂ ਦੇ ਵਿੱਚ ਇਹ ਵੀ ਆਵਾਜ਼ ਆ ਗਈ ਕਿ ਅੱਜ ਹਰਦਾਸ ਦੇ ਘਰ ਦਾ ਦੀਵਾ ਗੁੱਲ ਹੋ ਗਿਆ।
ਰਾਜ ਜੋਗ ਤਖਤ ਦੀਅਨ ਗੁਰ ਰਾਮਦਾਸ।
ਉਹਨਾਂ ਵਿਚਾਰਿਆਂ ਨੂੰ ਕੀ ਪਤਾ ਸੀ ਬਾਬੇ ਹਰਦਾਸ ਦੇ ਪੁੱਤਰ ਨੇ ਇੱਕ ਦਿਨ ਸ੍ਰੀ ਗੁਰੂ ਰਾਮਦਾਸ ਬਣ ਕੇ ਨਿਆਸਰਿਆਂ ਦਾ ਆਸਰਾ ਬਣਨਾ, ਇਹਦਾ ਘਰ ਮਾਨਵਤਾ ਦਾ ਘਰ ਹੋਵੇਗਾ, ਸੁੱਖ ਹੈ।
ਜਿਸ ਵੇਲੇ ਆਪਣੀ ਨਾਨੀ ਮਾਂ ਦੇ ਨਾਲ ਸ੍ਰੀ ਗੁਰੂ ਰਾਮਦਾਸ ਮਹਾਰਾਜ ਬਚਪਨ ਦੇ ਵਿੱਚ ਸੰਨ ਪੰਦਰਾਂ ਸੌ ਇਕਤਾਲੀ ਦੇ ਅੰਦਰ ਬਾਸਰਕੇ ਗਿੱਲਾਂ ਆ ਜਾਂਦੇ ਨੇ ਤੇ ਆ ਕੇ ਆਪਣੀ ਨਾਨੀ ਮਾਂ ਦੇ ਉੱਪਰ ਬੋਝ ਨਹੀਂ ਬਣਦੇ, ਸਗੋਂ ਨਾਨੀ ਮਾਂ ਜਿਹੜੀ ਹੈ ਉਹ ਘੁੰਗਣੀਆਂ ਉਬਾਲ ਦਿੰਦੀ ਹੈ, ਜਿਵੇਂ ਛੋਲਿਆਂ ਨੂੰ ਉਬਾਲ ਦੇਣਾ, ਛਾਬੇ ਵਿੱਚ ਰੱਖ ਦੇਣਾ, ਛੋਟਾ ਜਿਹਾ ਛਾਬਾ ਲੈ ਲੈਣਾ। ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਬਚਪਨ ਦੇ ਵਿੱਚ ਆਪਣੀ ਕਿਰਤ ਕਰਦੇ ਰਹੇ, ਸਗੋਂ ਆਪਣੀ ਬਜ਼ੁਰਗ ਨਾਨੀ ਮਾਂ ਦੇ ਉੱਤੇ ਬੋਝ ਨਾ ਬਣੇ, ਉਸ ਦਾ ਸਹਾਰਾ ਬਣੇ। ਇਹਨਾਂ ਦਿਨਾਂ ਦੇ ਵਿੱਚ ਬਾਸਰਕੇ ਗਿੱਲਾਂ ਦੇ ਰਹਿਣ ਵਾਲੇ ਸਨ ਬਾਬਾ ਅਮਰਦਾਸ ਜੀ, ਜੋ ਬਾਅਦ ਵਿੱਚ ਸਾਡੇ ਸਿੱਖਾਂ ਦੇ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਮਹਾਰਾਜ ਹੁੰਦੇ ਨੇ। ਇਹ ਅਜੇ ਥੋੜ੍ਹਾ ਸਮਾਂ ਹੋਇਆ ਸੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਸੰਗਤ ਦੇ ਵਿੱਚ ਗਿਆ ਹੋਇਆਂ ਨੂੰ ਔਰ ਸਿੱਖੀ ਗ੍ਰਹਿਣ ਕੀਤੀ। ਇਹ ਜਦੋਂ ਖਡੂਰ ਸਾਹਿਬ ਦੀ ਧਰਤੀ ਤੋਂ ਬਾਸਰਕੇ ਗਿੱਲਾਂ ਆਉਂਦੇ ਨੇ ਤੇ ਪਰਚਾਉਣੀ ਤੇ ਜਾਂਦੇ ਨੇ, ਬਲਕਿ ਉਸ ਬਜ਼ੁਰਗ ਮਾਈ ਦੇ ਨਾਲ ਹਿਰਖ ਕਰਨ ਵਾਸਤੇ ਜਾਂਦੇ ਨੇ, ਕਿਉਂਕਿ ਪਹਿਲਾਂ ਧੀ ਚਲਾਣਾ ਕਰ ਗਈ, ਫਿਰ ਦਮਾਦ। ਔਰ ਉਸ ਸਮੇਂ ਜਦੋਂ ਬਾਬਾ ਅਮਰਦਾਸ ਜੀ ਇਹਨਾਂ ਨੇ ਇਸ ਬਾਲਕ ਉਮਰ ਦੇ ਵਿੱਚ ਗੁਰੂ ਰਾਮਦਾਸ ਜੀ ਦੇ ਸਿਰ ਤੇ ਹੱਥ ਰੱਖਿਆ ਤੇ ਉਸ ਵੇਲੇ ਇੰਝ ਮਹਿਸੂਸ ਹੋਣ ਲੱਗ ਪਿਆ ਸੀ ਕਿ ਵਾਹਿਗੁਰੂ ਅਕਾਲ ਪੁਰਖ ਆਪ ਬਖਸ਼ਿਸ਼ ਵਰਤਾ ਰਹੇ ਨੇ। ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਹੁਕਮ ਦੇ ਨਾਲ ਗੋਂਦੇ ਖੱਤਰੀ ਨਾਲ ਜਾ ਕੇ ਬਾਬਾ ਅਮਰਦਾਸ ਜੀ ਨੇ ਗੋਇੰਦਵਾਲ ਨਗਰ ਵਸਾਇਆ ਔਰ ਗੁਰੂ ਜੀ ਦੇ ਹੁਕਮ ਨੂੰ ਸਵੀਕਾਰਦਿਆਂ ਹੋਇਆਂ ਇਹ ਸਮੇਤ ਪਰਿਵਾਰ ਜਦੋਂ ਗੋਇੰਦਵਾਲ ਜਾ ਵਸੇ, ਉਦੋਂ ਹੀ ਗੁਰੂ ਰਾਮਦਾਸ ਮਹਾਰਾਜ ਆਪਣੀ ਨਾਨੀ ਮਾਂ ਦੇ ਨਾਲ ਜਿਹੜਾ ਹੈ ਇਹ ਗੋਇੰਦਵਾਲ ਜਾ ਵਸਦੇ ਨੇ। ਹੁਣ ਜਦੋਂ ਗੋਇੰਦਵਾਲ ਜਾ ਵਸਦੇ ਨੇ, ਉੱਥੇ ਵੀ ਆਪਣੀ ਇਹ ਕਿਰਤ ਵਿਰਤ ਕਰਦੇ ਨੇ। ਇੱਕ ਦਿਨ ਸੁਭਾਵਿਕ ਹੈ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਮਹਿਲ ਜਿਹੜੇ ਨੇ ਉਹ ਵਿਚਾਰ ਕਰਦੇ ਨੇ ਗੁਰੂ ਅਮਰਦਾਸ ਜੀ ਨਾਲ। ਯਾਦ ਰਹੇ ਉਦੋਂ ਗੁਰੂ ਅਮਰਦਾਸ ਮਹਾਰਾਜ ਜੀ ਗੁਰੂ ਬਣ ਚੁੱਕੇ ਸਨ, ਪੰਦਰਾਂ ਸੌ ਬਵੰਜਾ ਦੀ ਗੱਲ ਹੈ। ਉਹ ਵਿਚਾਰ ਕਰਦੇ ਨੇ ਕਿ ਕਿਉਂ ਨਾ ਹੋਵੇ ਆਪਾਂ ਆਪਣੀ ਬੇਟੀ ਭਾਨੀ ਦੇ ਵਾਸਤੇ ਯੋਗ ਵਰ ਲੱਭੀਏ ਤੇ ਇਹ ਵਰ ਵੀ ਕਿਤੇ ਐਸ ਸੋਹਣ ਸੁਨੱਖੇ ਆਗਿਆਕਾਰੀ ਬੱਚੇ ਵਰਗਾ ਹੋਵੇ। ਤੇ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਇਸ ਬੱਚੇ ਵਰਗਾ, ਇਸ ਹੋਣਹਾਰ ਗੁਰਸਿੱਖ ਵਰਗਾ ਇਹੀ ਹੋ ਸਕਦਾ ਹੈ। ਸੋ ਗੁਰੂ ਅਮਰਦਾਸ ਮਹਾਰਾਜ ਜੀ ਦੀਆਂ ਪਾਰਖੂ ਨਜ਼ਰਾਂ ਦੇ ਵਿੱਚ ਜਦੋਂ ਇਹ ਪ੍ਰਵਾਨ ਹੋਏ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪਣੀ ਸੁਪੁੱਤਰੀ ਬੀਬੀ ਭਾਨੀ ਜੀ ਦੀ ਸ਼ਾਦੀ ਜਿਹੜੀ ਸੀ ਉਹ ਗੁਰੂ ਰਾਮਦਾਸ ਜੀ ਦੇ ਨਾਲ ਕਰ ਦਿੱਤੀ। ਥੋੜ੍ਹੇ ਸਮੇਂ ਬਾਅਦ ਹੀ ਜਗਤ ਦੇ ਕਲਿਆਣ ਹਿੱਤ ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਗੋਇੰਦਵਾਲ ਸਾਹਿਬ ਜੀ ਦੀ ਧਰਤੀ ਤੇ ਪਾਣੀ ਦੀ ਲੋੜ ਨੂੰ ਮੁੱਖ ਰੱਖਦਿਆਂ ਕੁਝ ਵਹਿਮਾਂ ਭਰਮਾਂ ਨੂੰ ਦੂਰ ਕਰਦਿਆਂ ਹੋਇਆਂ ਜਦੋਂ ਬਾਬਾ ਬੁੱਢਾ ਸਾਹਿਬ ਜੀ ਦੇ ਪਾਸੋਂ ਟੱਕ ਲਗਵਾ ਕੇ ਬਾਉਲੀ ਸਾਹਿਬ ਦੀ ਖੁਦਵਾਈ ਆਰੰਭਦੇ ਨੇ ਤੇ ਉਸ ਸਮੇਂ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਬੜੇ ਪਿਆਰ ਦੇ ਨਾਲ ਟੋਕਰੀ ਢੋਣ ਦੀ ਸੇਵਾ ਕਰਦੇ ਨੇ। ਧੰਨ ਗੁਰੂ ਰਾਮਦਾਸ ਮਹਾਰਾਜ ਭਾਵੇਂ ਅਜੇ ਗੁਰੂ ਨਹੀਂ ਬਣੇ, ਅਸੀਂ ਸਤਿਕਾਰ ਸਹਿਤ ਨਾਂ ਲਵਾਂਗੇ।
ਉਹ ਕਦੇ ਇਸ ਤਰ੍ਹਾਂ ਦਾ ਆਪਣੇ ਆਪ ਨੂੰ ਵੀ ਅਹਿਸਾਸ ਨਹੀਂ ਹੋਣ ਦਿੰਦੇ ਕਿਸੇ ਨੂੰ ਵੀ ਕਿ ਇਹ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਮਾਦ ਲੱਗਦੇ ਨੇ। ਸੋ ਇਸ ਤਰ੍ਹਾਂ ਸੇਵਾ ਕਰਦਿਆਂ ਅਸੀਂ ਆਮ ਸੁਣਦੇ ਕਿ ਇੱਕ ਵਾਰ ਲਾਹੌਰ ਤੋਂ ਸੋਢੀ ਚੱਲ ਕੇ ਆਉਂਦੇ ਨੇ ਤੇ ਉਹ ਸੇਵਾ ਕਰਦਿਆਂ ਦੇਖ ਕੇ ਗੁਰੂ ਰਾਮਦਾਸ ਜੀ ਨੂੰ ਥੋੜ੍ਹੀ ਜਿਹੀ ਗਲਾਨੀ ਵੀ ਕਰਦੇ ਨੇ ਔਰ ਗੁਰੂ ਅਮਰਦਾਸ ਮਹਾਰਾਜ ਜੀ ਦੇ ਪਰਥਾਏ ਵੀ ਕੋਈ ਸਤਿਕਾਰਤ ਬਹੁਤੇ ਸ਼ਬਦ ਨਹੀਂ ਬੋਲਦੇ। ਉਸ ਵੇਲੇ ਗੁਰੂ ਰਾਮਦਾਸ ਜੀ ਕਹਿੰਦੇ ਨੇ ਜੀ ਇਹਨਾਂ ਨੂੰ ਬਖਸ਼ ਦਿਓ, ਕਿਉਂਕਿ ਗੁਰੂ ਰਾਮਦਾਸ ਮਹਾਰਾਜ ਜੀ ਬੜੀ ਸਮਰਪਿਤ ਭਾਵਨਾ ਦੇ ਨਾਲ ਗੁਰੂ ਅਮਰਦਾਸ ਮਹਾਰਾਜ ਜੀ ਦੀ ਚਰਨ ਸ਼ਰਨ ਵਿੱਚ ਰਹਿੰਦਿਆਂ ਹੋਇਆਂ ਸੇਵਾ ਕਰਦੇ ਨੇ। ਤਕਰੀਬਨ ਹਰ ਪੱਖ ਤੋਂ ਜੇ ਵੇਖਿਆ ਜਾਵੇ ਤੇ ਆਪ ਗੁਰੂ ਦੀਆਂ ਨਜ਼ਰਾਂ ਦੇ ਵਿੱਚ ਪ੍ਰਵਾਨ ਸੀ। ਫਿਰ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਜਦੋਂ ਇਹ ਧਰਮ ਪ੍ਰਚਾਰ ਦੀ ਜ਼ਿੰਮੇਵਾਰੀ ਅੱਗੇ ਸੌਂਪਣਾ ਚਾਹੁੰਦੇ ਨੇ, ਕਿਉਂਕਿ ਗੁਰੂ ਨਾਨਕ ਦਾ ਮੱਤ ਹੈ, ਇਸ ਦੇ ਪ੍ਰਚਾਰ ਤੇ ਪਸਾਰ ਵਾਸਤੇ ਅਜੇ ਹੋਰ ਗੁਰੂ ਨਾਨਕ ਦੀ ਜੋਤ ਨੂੰ ਜਿਹੜਾ ਜਾਮਿਆਂ ਦੇ ਵਿੱਚ ਵਿਚਰਨ ਦੀ ਜ਼ਰੂਰਤ ਹੈ। ਔਰ ਤਿੰਨਾਂ ਦੇ ਵੱਲੋਂ ਇੱਕ ਆਮ ਮਨੁੱਖਾਂ ਦੇ ਭਰਮ ਭੁਲੇਖੇ ਨੂੰ ਦੂਰ ਕਰਦਿਆਂ ਹੋਇਆਂ ਕੱਲ੍ਹ ਨੂੰ ਕੋਈ ਇਹ ਨਾ ਕਹੇ ਸਾਡੇ ਨਾਲ ਵੰਡ ਵਿਤਕਰਾ ਹੋਇਆ। ਉਸ ਸਮੇਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਜਦੋਂ ਇਹ ਬਖਸ਼ਿਸ਼ ਕਰਨ ਲੱਗਦੇ ਨੇ ਤੇ ਵਿਚਾਰ ਚੱਲਦੀ ਹੈ, ਭਾਵੇਂ ਕਿ ਹੋਰ ਵੀ ਸਨ, ਪਰ ਦੂਸਰੇ ਪਾਸੇ ਬੀਬੀ ਦਾਨੀ ਜੀ, ਗੁਰੂ ਅਮਰਦਾਸ ਮਹਾਰਾਜ ਜੀ ਦੇ ਦੋ ਪੁੱਤਰ ਸਨ, ਬਾਬਾ ਮੋਹਨ ਜੀ, ਬਾਬਾ ਮੋਹਰੀ ਜੀ ਤੇ ਬੀਬੀ ਦਾਨੀ ਜੀ, ਬੀਬੀ ਭਾਨੀ ਜੀ। ਬੀਬੀ ਦਾਨੀ ਜੀ ਦਾ ਪਤੀ ਜਿਹੜਾ ਭਾਈ ਰਾਮਾ ਜੀ ਉਹ ਵੀ ਨੇ, ਔਰ ਬੀਬੀ ਭਾਨੀ ਜੀ ਦੇ ਪਤੀ ਗੁਰੂ ਰਾਮਦਾਸ ਮਹਾਰਾਜ। ਇਹਨਾਂ ਨੂੰ ਥੜੇ ਬਣਾਉਣ ਵਾਸਤੇ ਕਿਹਾ ਜਾਂਦਾ, ਜਿਵੇਂ ਅਸੀਂ ਆਮ ਸੁਣਦੇ ਹਾਂ ਕਿ ਇੱਕ ਵਾਰ ਥੜੇ ਬਣਾਉਂਦੇ ਨੇ ਤੇ ਸਤਿਗੁਰੂ ਕਹਿੰਦੇ ਨੇ ਮੇਰੇ ਪਸੰਦ ਨਹੀਂ, ਢਾਹ ਦਿੱਤੇ ਜਾਣ, ਢਾਹ ਦਿੱਤੇ ਜਾਂਦੇ ਦੂਜੀ ਵਾਰ ਵੀ। ਜਦੋਂ ਤੀਜੀ ਵਾਰ ਕਹਿੰਦੇ ਨੇ, ਭਾਈ ਰਾਮਾ ਜੀ ਕਹਿੰਦੇ ਨਹੀਂ ਜੀ, ਜੋ ਤੁਸੀਂ ਦੱਸ ਕੇ ਜਾਂਦੇ ਹੋ ਉਹੀ ਤਾਂ ਮੈਂ ਬਣਾਇਆ ਹੈ, ਤੁਹਾਨੂੰ ਭੁਲੇਖਾ ਲੱਗਦਾ, ਤੁਸੀਂ ਭੁੱਲ ਜਾਂਦੇ ਹੋ। ਪਰ ਦੂਜੇ ਪਾਸੇ ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨੇ ਸੱਚੇ ਪਾਤਸ਼ਾਹ ਜੀ, ਤੁਸੀਂ ਹਰ ਵਾਰ ਮੈਨੂੰ ਪਿਆਰ ਨਾਲ ਸਮਝਾ ਕੇ ਜਾਂਦੇ ਹੋ, ਮੇਰੀ ਸਮਝ ਵਿੱਚ ਹੀ ਨਹੀਂ ਪੈਂਦਾ, ਮੇਰੀ ਬੁੱਧੀ ਇੰਨੀ ਕੰਮ ਨਹੀਂ ਕਰਦੀ, ਤੁਸੀਂ ਕਿਰਪਾ ਕਰੋ। ਸੋ ਇਸ ਤਰ੍ਹਾਂ ਸਤਿਗੁਰਾਂ ਦੀਆਂ ਪਾਰਖੂ ਨਜ਼ਰਾਂ ਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਹੋਰ ਪ੍ਰਵਾਨ ਹੁੰਦੇ ਨੇ। ਇਹ ਕੰਮ ਸਾਡੇ ਸਾਖੀ ਪ੍ਰਚਲਿਤ ਹੈ ਕਿ ਬੀਬੀ ਭਾਨੀ ਜੀ ਗੁਰੂ ਅਮਰਦਾਸ ਜੀ ਦਾ ਇਸ਼ਨਾਨ ਕਰਵਾਉਂਦੇ ਹੁੰਦੇ ਸੀ ਤੇ ਇੱਕ ਦਿਨ ਸੁਭਾਵਕ ਪੀੜ੍ਹੀ ਦਾ ਪਾਵਾ ਟੁੱਟ ਗਿਆ ਤੇ ਬੀਬੀ ਭਾਨੀ ਜੀ ਨੇ ਜਲਦੀ ਨਾਲ ਥੱਲੇ ਪੈਰ ਕਰ ਦਿੱਤਾ। ਜਦੋਂ ਪੀੜ੍ਹੀ ਦਾ ਪਾਵਾ ਟੁੱਟਾ ਤੇ ਕਿੱਲ ਜਿਹੜਾ ਸੀ ਬੀਬੀ ਭਾਨੀ ਜੀ ਦੇ ਪੈਰ ਵਿੱਚ ਚੁੱਭ ਗਿਆ ਤੇ ਖੂਨ ਦੀ ਧਾਰ ਵਹਿ ਤੁਰੀ ਪਾਣੀ ਦੇ ਵਿੱਚ। ਇਹ ਦੇਖ ਕੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨੇ, ਭਾਨੀ ਇਹ ਕੀ ਭਾਣਾ ਵਰਤਾਇਆ? ਤੇ ਸ੍ਰੀ ਗੁਰੂ ਅਮਰਦਾਸ ਮਹਾਰਾਜ ਜਦੋਂ ਇਹ ਗੱਲ ਕਰਦੇ ਨੇ ਤੇ ਬੀਬੀ ਭਾਨੀ ਜੀ ਕਹਿੰਦੇ ਨੇ ਘਰ ਦੀ ਘਰ ਵਿੱਚ ਰਹਿ ਜਾਵੇ। ਕਹਿੰਦੇ ਇਸ ਕਾਰਨ ਕਰਕੇ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਗੁਰਿਆਈ ਦੀ ਦਾਤ ਮਿਲੀ ਸੀ। ਪਰੰਤੂ ਗੁਰਮਤਿ ਦੀ ਕਸਵੱਟੀ ਦੇ ਉੱਪਰ ਇਹ ਸਾਖੀ ਖਰੀ ਨਹੀਂ ਉਤਰਦੀ। ਜਦੋਂ ਅਸੀਂ ਭੱਟ ਜਨਾਂ ਦੀ ਬਾਣੀ ਪੜ੍ਹਦੇ ਹਾਂ ਤੇ ਉਹ ਸਪਸ਼ਟ ਕਰ ਦਿੰਦੇ ਨੇ, ਸਭ ਵਿਦ ਮਾਨਿਓ ਮਨ ਤਬ ਹੀ ਭਇਓ ਪ੍ਰਸੰਨ, ਰਾਜ ਜੋਗ ਤਖਤ ਦੀਅਨ ਗੁਰ ਰਾਮਦਾਸ। ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਦਾ ਸਾਰੇ ਪਾਸਿਆਂ ਤੋਂ ਇਹ ਮਨ ਜਿਹੜਾ ਸੀ ਉਹ ਪਤੀਜ ਗਿਆ। ਉਹਨਾਂ ਨੂੰ ਜਾਣਿਆ ਕਿ ਧਰਮ ਪ੍ਰਚਾਰ ਦੀ ਵੱਡੀ ਜ਼ਿੰਮੇਵਾਰੀ ਨੂੰ ਕੇਵਲ ਤੇ ਕੇਵਲ ਗੁਰੂ ਰਾਮਦਾਸ ਮਹਾਰਾਜ ਜੀ ਇਹੀ ਹਨ ਜੋ ਨਿਭਾ ਸਕਦੇ ਨੇ। ਔਰ ਤਿੰਨਾਂ ਨੂੰ ਉਹਨਾਂ ਨੇ ਦੋ ਅੱਸੂ ਸੰਮਤ ਸੋਲਾਂ ਸੌ ਇਕੱਤੀ ਦੇ ਮੁਤਾਬਕ ਇੱਕ ਸਤੰਬਰ ਪੰਦਰਾਂ ਸੌ ਚੁਹੱਤਰ ਨੂੰ ਗੁਰੂ ਨਾਨਕ ਦੀ ਗੱਦੀ ਦੇ ਚੌਥੇ ਵਾਰਸ ਸਥਾਪਿਤ ਕਰ ਦਿੱਤਾ। ਔਰ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਜਦੋਂ ਇਸ ਗੁਰਤਾ ਗੱਦੀ ਨੂੰ ਪ੍ਰਾਪਤ ਕਰਨ ਦਾ ਸੁਭਾਗ ਪ੍ਰਾਪਤ ਕੀਤਾ, ਕਹਿੰਦੇ ਗੁਰਿਆਈ ਦੀ ਰਸਮ ਹੋਣ ਲੱਗੀ ਤੇ ਉਸ ਸਮੇਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੇ ਸਾਰੇ ਪਰਿਵਾਰ ਨੂੰ ਕੋਲ ਬੁਲਾਇਆ, ਜਿਵੇਂ ਕਿ ਸਤਿਗੁਰ ਪੁਰਖ ਜੇ ਬੋਲਿਆ, ਗੁਰਸਿੱਖਾਂ ਮੰਨ ਲਈ ਰਜ਼ਾਏ ਜੀਓ, ਮੋਰੀ ਪੁੱਤ ਸਨਮੁਖ ਹੋਇਆ, ਰਾਮ ਦਾਸੇ ਪੈਰੀ ਪਾਏ ਜੀਓ। ਸਭ ਪਵੇ ਪੈਰੀ ਸਤਿਗੁਰੂ ਕੇਰੀ, ਜਿੱਥੇ ਗੁਰੂ ਆਪ ਰੱਖਿਆ, ਕੋਈ ਕਰ ਬਖੀਲੀ ਨਵੈ ਨਾਹੀ, ਫਿਰ ਸਤਿਗੁਰ ਆਣ ਨਿਵਾਇਆ। ਉਸ ਸਮੇਂ ਸਤਿਗੁਰਾਂ ਨੇ ਆਦੇਸ਼ ਦਿੱਤਾ ਕਿ ਹਾਂ ਭਾਈ, ਅੱਜ ਤੋਂ ਸਾਡੀ ਜੋਤ ਜਿਹੜੀ ਹੈ ਸ੍ਰੀ ਰਾਮਦਾਸ ਜੀ ਦੇ ਅੰਦਰ ਹੈ, ਇਹਨਾਂ ਨੂੰ ਸਾਡਾ ਰੂਪ ਕਰਕੇ ਜਾਣਨਾ ਹੈ, ਹੁਣ ਇਹਨਾਂ ਦੇ ਚਰਨੀ ਲੱਗਣਾ ਹੈ। ਗੁਰਿਆਈ ਦੀ ਰਸਮ ਬਾਬਾ ਬੁੱਢਾ ਸਾਹਿਬ ਜੀ ਦੇ ਪਾਸੋਂ ਕਰਵਾਈ ਗਈ। ਕਹਿੰਦੇ ਨੇ ਬਾਬਾ ਮੋਹਨ ਜੀ ਨੇ ਥੋੜ੍ਹੀ ਵਿਰੋਧਤਾ ਕੀਤੀ ਜਾਂ ਹੋਰ ਜਿਹੜੇ ਸਨ, ਕੋਈ ਕਰ ਬਖੀਲੀ ਨਵੇਂ ਨਹੀਂ, ਫਿਰ ਸਤਿਗੁਰ ਆਣ ਨਿਵਾਇਆ। ਗੁਰੂ ਅਮਰਦਾਸ ਜੀ ਨੇ ਉਹਨਾਂ ਨੂੰ ਬੜੇ ਪਿਆਰ ਨਾਲ ਸਮਝਾਇਆ ਕਿ ਇਹ ਜਿਹੜੇ ਵਿਅਕਤੀ ਸਨ ਜਿਨ੍ਹਾਂ ਦੇ ਮਨ ਅੰਦਰ ਕੋਈ ਥੋੜ੍ਹਾ ਬਹੁਤਾ ਸ਼ੱਕ ਸੀ, ਭਰਮ ਸੀ, ਉਹ ਦੂਰ ਕੀਤਾ ਸਤਿਗੁਰਾਂ ਨੇ ਤੇ ਇਹ ਵੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨੀ ਪੈ ਗਏ। ਗੁਰੂ ਰਾਮਦਾਸ ਮਹਾਰਾਜ ਜੀ ਨੇ ਗੁਰਤਾ ਗੱਦੀ ਪ੍ਰਾਪਤ ਕਰਨ ਤੋਂ ਬਾਅਦ ਵਿੱਚ, ਕਿਉਂਕਿ ਪਹਿਲਾਂ ਵੀ ਉਹ ਸੇਵਾ ਨੂੰ ਸਮਰਪਿਤ ਸਨ, ਉਹਨਾਂ ਨੇ ਹੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਹੁਕਮ ਨੂੰ ਸਵੀਕਾਰਦਿਆਂ ਹੋਇਆਂ ਸ੍ਰੀ ਅੰਮ੍ਰਿਤਸਰ ਦੀ ਮੋੜੀ ਗੱਡੀ ਔਰ ਸੰਤੋਖਸਰ ਸਾਹਿਬ ਜੀ ਦੀ ਜਿਹੜੀ ਸਰੋਵਰ ਦੀ ਖੁਦਵਾਈ ਦੇ ਕਾਰਜ ਆਰੰਭੇ ਸੀ। ਸੋ ਇਸ ਤਰ੍ਹਾਂ ਗੁਰੂ ਰਾਮਦਾਸ ਜੀ ਨੂੰ ਜਦੋਂ ਗੁਰਿਆਈ ਮਿਲੀ ਤੇ ਅਸੀਂ ਆਮ ਇਤਿਹਾਸ ਵਿੱਚ ਪੜ੍ਹਦੇ ਹਾਂ, ਗੁਰਬਾਣੀ ਦੇ ਅੰਦਰ ਇਹ ਪਾਵਨ ਪੰਕਤੀ ਜਿਹੜੀ ਹੈ ਮਨ ਦੇ ਅੰਦਰ ਬੈਰਾਗ ਵੀ ਪੈਦਾ ਕਰਦੀ ਹੈ ਕਿ ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਨੋ ਆਪੇ, ਹਮ ਰੋਈਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਤਾਪੇ। ਇਹ ਨਿਮਰਤਾ ਹੈ ਮੇਰੇ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ। ਜਦੋਂ ਅਸੀਂ ਸੱਤੇ ਬਲਵੰਡ ਦੀ ਵਾਰ ਪੜ੍ਹਦੇ ਹਾਂ ਤੇ ਉਹ ਵੀ ਕਹਿੰਦੇ ਨੇ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਸੋ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਗੁਰਗੱਦੀ ਦਿਵਸ ਦੀਆਂ ਆਪ ਸਰਬੱਤ ਸੰਗਤਾਂ ਨੂੰ ਦੁਬਾਰਾ ਤੋਂ ਕੋਟਾਨ ਕੋਟਾਨ ਮੁਬਾਰਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।